ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ ਇੰਡੀਆ ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
Sikh ਵੀ ਆਈ ਪੀ ਹੈ।
Sikh ਵੀ ਆਈ ਪੀ ਹੈ ਪਾਕਿਸਤਾਨ ਦੇ।
ਅਸਲਾਮੁ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਅੱਜ ਦੀ ਵੀਡੀਓ ਇੱਕ ਇਹੋ ਜਿਹੇ Sikh ਸਰਦਾਰ ਦੀ ਵੀਡੀਓ ਹੈ ਜਿਹਦੇ ਉੱਤੇ Sikh ਤੇ ਮਾਣ ਮਹਿਸੂਸ ਕਰਦੇ ਹੀ ਕਰਦੇ ਹੈ, ਪਾਕਿਸਤਾਨੀ ਵੀ ਬਹੁਤ ਜ਼ਿਆਦਾ ਮਾਣ ਤੇ ਫਖਰ ਮਹਿਸੂਸ ਕਰਦੇ ਹੈਗੇ ਆ, ਕਿਉਂਕਿ ਇਹ Sikh ਸਰਦਾਰ ਦਾ ਤਾਲੁਕ ਪਾਕਿਸਤਾਨ ਦੇ ਨਾਲ ਹੈਗਾ ਔਰ ਪਾਕਿਸਤਾਨ ਦੇ ਸਦਰ ਨੇ ਇਸ Sikh ਸਰਦਾਰ ਨੂੰ ਪ੍ਰਾਊਡ ਆਫ ਪਾਕਿਸਤਾਨ ਦੇ ਅਵਾਰਡ ਤੋਂ ਨਵਾਜ਼ਿਆ ਹੈਗਾ ਵੈ। ਇਹੋ ਜਿਹੇ ਕੀ ਕਾਰਨਾਮੇ ਕੀਤੇ Sikh ਸਰਦਾਰ ਨੇ ਕਿ ਸਦਰ ਨੇ ਉਹਨੂੰ ਪ੍ਰਾਈਡ ਆਫ ਪਾਕਿਸਤਾਨ ਦੇ ਅਵਾਰਡ ਤੋਂ ਨਵਾਜ਼ਿਆ, ਇਹ ਅਸੀਂ ਅੱਜ ਦੀ ਵੀਡੀਓ ਵਿੱਚ ਵੇਖਾਂਗੇ। ਸੋ ਚੱਲ ਕੇ ਵੀਡੀਓ ਵੇਖਦੇ ਹਾਂ, ਫਿਰ ਕਰਨੇ ਆ ਉਸ ਤੇ ਵਿਚਾਰ। ਗੋ।
ਸਾਨੂੰ ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ ਇੰਡੀਆ ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
Sikh ਵੀ ਆਈ ਪੀ ਹੈ।
Sikh ਵੀ ਆਈ ਪੀ ਹੈ ਪਾਕਿਸਤਾਨ ਦੇ।
बिस्मिल्लाहिर्रहमानिर्रहीम। अस्सलाम वालेकुम नाजरीन, एन पी जी मीडिया के साथ मैं हूं आपका होस्ट जहांगीर हयात। नाजरीन, आज हमारे साथ मौजूद हैं प्राउड ऑफ पाकिस्तान दर्शन सिंह साहब, जिनको गवर्नमेंट ऑफ पाकिस्तान, सदर पाकिस्तान ने हाल ही में प्राउड ऑफ पाकिस्तान का जो है वो एज़ाज़ बख्शा है। ये एज़ाज़ उनको उनकी खिदमात के एतराफ़ में सदर पाकिस्तान ने दिया है। इसके अलावा जो उन, उनकी मुलाकात भी है चीफ़ ऑफ आर्मी स्टाफ के साथ भी, और इस तरह के बेशुमार उनकी जो अपना क्रेडिट पे पाकिस्तान के लिए खिदमात हैं। मशहूर बिजनेसमैन भी हैं और इसके अलावा हम मशअल राह जो हैं उनके जो हैं ये इसी मेंबर हैं, जहाँ पे स्पेशल बच्चे जो हैं उनकी जो है देखभाल की जाती है। इसके अलावा अमन अवार्ड भी हासिल कर चुके हुए हैं। पाकिस्तान में रहने वाले ये हमारे जो Sikh बरादर हैं, ये जो हैं अपना माशाल्लाह बहुत ही कंट्रीब्यूट कर रहे हैं पाकिस्तान की तरक्की में और इसकी खुशहाली में, और ये हमारे लिए एक बहुत ही बड़ी अहम बात है। तो आज हम उनके साथ बात करते हैं, हमारे साथ मौजूद हैं, हम उनको welcome करते हैं। जी ਸਤਿ ਸ੍ਰੀ ਅਕਾਲ ਜਨਾਬ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ?
ਦਰਸ਼ਨ ਸਿੰਘ ਸਾਹਿਬ, ਕੀ ਹਾਲ ਚਾਲ? ਠੀਕ ਠਾਕ ਹੋ?
ਠੀਕ ਠਾਕ, ਸ਼ੁਕਰ ਹੈ।
ਬੜੀ ਖੁਸ਼ੀ ਹੋਈ ਤੁਹਾਨੂੰ ਆਪਣਾ ਹੀ ਕਹਿੰਦੇ ਨੇ ਇਹ ਸਦਾਰਤੀ ਅਵਾਰਡ ਮਿਲ ਗਿਆ, ਪ੍ਰਾਊਡ ਆਫ ਪਾਕਿਸਤਾਨ।
ਮਿਹਰਬਾਨੀ। ਬਿਲਕੁਲ।
ਮੇਰੇ ਖਿਆਲ 'ਚ ਤੁਸੀਂ ਪਹਿਲੇ ਪਾਕਿਸਤਾਨੀ ਸਾਡੇ Sikh ਭਰਾ ਹੋ ਜਿਨ੍ਹਾਂ ਨੂੰ ਇਹ ਇਸ ਅਵਾਰਡ ਦੇ ਨਾਲ ਜਿਹੜਾ ਹੈਗਾ ਨਾ ਨਵਾਜ਼ਿਆ ਗਿਆ। ਤੁਹਾਨੂੰ ਇਹ ਤੁਹਾਡੀ ਖਿਦਮਾਤ ਦੀ ਪਹਿਚਾਣ ਜਿਹੜੀ ਹੈਗੀ ਹੈ ਕੀਤੀ ਹੈ ਇਸ ਗਵਰਨਮੈਂਟ ਆਫ ਪਾਕਿਸਤਾਨ ਨੇ।
ਅਮ ਮੈਂ ਤੁਹਾਡਾ ਸ਼ੁਕਰੀਆ ਅਦਾ ਕਰਨਾ ਤੁਹਾਡੇ ਚੈਨਲ ਦਾ। ਤੇ ਬੇਸਿਕਲੀ ਜਿਹੜੇ ਅਵਾਰਡ ਹੁੰਦੇ ਨੇ, ਤੁਸੀਂ ਅ, ਇੱਕ ਚੀਜ਼ ਨੋਟ ਕਰ ਲਓ, ਜਿਸ ਤਰ੍ਹਾਂ ਸਾਡੇ Sikh ਮਜ਼ਹਬ ਦੇ ਵਿੱਚ ਤੁਸੀਂ ਹਰ ਜਗ੍ਹਾ ਤੇ ਜਾ ਕੇ ਚੈੱਕ ਕਰ ਸਕਦੇ ਹੋ, ਹਰ ਜਗ੍ਹਾ ਤੇ ਤੁਹਾਨੂੰ ਲੰਗਰ, ਅ, ਕਿਸੇ ਗੁਰਦੁਆਰੇ ਜਾਓ, ਕਿਸੇ ਜਗ੍ਹਾ ਤੇ ਵੀ ਜਾਓ, ਲੰਗਰ ਪ੍ਰੋਵਾਈਡ ਹੁੰਦਾ ਹੈ। ਇਸ ਤਰ੍ਹਾਂ ਦੇ ਇਨਸਾਨੀਅਤ ਦੇ ਖਿਦਮਤ ਦੇ ਉੱਤੇ ਇਹਨਾਂ ਨੇ ਮੈਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਐਜ਼ਾਜ਼ ਦਿੱਤਾ ਤੇ ਮੈਨੂੰ ਬੜੀ ਖੁਸ਼ੀ ਹੋਈ, ਕਿਉਂਕਿ ਅ, ਇਹਨਾਂ ਨੂੰ ਕਦਰ ਅ, ਸਾਡੀ ਕੀਤੀ ਗਈ ਕਿ ਅਸੀਂ ਇਨਸਾਨੀਅਤ ਦੀ ਸੇਵਾ ਕਰ ਰਹੇ ਹਾਂ ਤੇ ਉਹਨਾਂ ਦੇ ਕਦਰ ਦੇ ਵਿੱਚ ਉਹਨਾਂ ਨੇ ਸਾਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਐਜ਼ਾਜ਼ ਦਿੱਤਾ।
ਮਾਸ਼ਾਅੱਲਾ। ਇਹ ਯਾਨੀ ਇਹ ਜਿਹੜੀ ਖਿਦਮਾਤ ਨੇ, ਤੁਸੀਂ ਕਦੋਂ ਤੋਂ ਸਰ ਅੰਜਾਮ ਦੇ ਰਹੇ ਹੋ?
ਬੇਸਿਕਲੀ ਮੇਰੇ ਅ, ਜਿਹੜੇ ਖਿਦਮਾਤ ਮੇਰੇ ਅ, ਦਾਦਾ ਜੀ ਸਨ, ਬਾਈ ਜੀ ਸੋਨਾ ਸਿੰਘ, ਉਹਨਾਂ ਨੇ ਸਤੱਤਰ ਦੇ ਵਿੱਚ ਅ, ਉਹ ਪਿਸ਼ਾਵਰ ਆਏ। ਅਸੀਂ ਟ੍ਰਾਈਬਲ ਏਰੀਆ ਦੇ ਅ, ਰਹਿਣ ਵਾਲੇ ਸਾਂ।
ਟ੍ਰਾਈਬਲ ਏਰੀਆ ਜਿਹੜੇ?
ਜੀ, ਤੀਰਾ ਖੈਬਰ ਏਜੰਸੀ ਦੇ।
ਓਕੇ।
ਉੱਥੋਂ ਅਸੀਂ ਜਦੋਂ ਅ, ਦਾਦਾ ਜੀ ਪਿਸ਼ਾਵਰ ਸ਼ਹਿਰ ਆਏ ਤੇ ਉਹਨਾਂ ਨੂੰ ਮਹਿਸੂਸ ਹੋਇਆ ਕਿ ਸ਼ਹਿਰ ਦੇ ਵਿੱਚ ਕੋਈ ਗੁਰਦੁਆਰਾ ਨਹੀਂ ਸੀ ਪਿਸ਼ਾਵਰ ਸ਼ਹਿਰ ਦੇ ਵਿੱਚ। ਜਿਹੜੇ ਸਾਡੇ Sikh ਕਮਿਊਨਿਟੀ ਸੀ, ਉਹ ਅ, ਜਾ ਕੇ ਜਾਂ ਹੋਟਲਾਂ ਦੇ ਵਿੱਚ ਠਹਿਰਦੇ ਸਨ ਜਾਂ ਉੱਥੇ ਮੰਦਰ ਹੁੰਦੇ ਸਨ, ਮੰਦਰ ਦੇ ਵਿੱਚ ਠਹਿਰਦੇ ਸਨ। ਉਸ ਤੋਂ ਬਾਅਦ ਉਹਨਾਂ ਨੇ ਸੋਚਿਆ, ਫਿਰ ਉਹਨਾਂ ਨੇ ਸਟਰਗਲ ਕੀਤੀ। ਅਠੱਤਰ ਦੇ ਵਿੱਚ ਉਹਨਾਂ ਨੇ ਗੁਰਦੁਆਰਾ ਭਾਈ ਜੋਗਾ ਸਿੰਘ ਖੋਲ੍ਹਿਆ।
ਭਾਈ ਜੋਗਾ ਸਿੰਘ, ਠੀਕ।
ਹਾਂ, ਪਿਸ਼ਾਵਰ ਸ਼ਹਿਰ ਦੇ ਵਿੱਚ ਹੈ। ਤੇ ਉਹ ਗੁਰਦੁਆਰਾ ਖੋਲ੍ਹਣ ਤੋਂ ਬਾਅਦ ਫਿਰ ਉਹਨਾਂ ਨੇ ਤੀਹ ਸਾਲ ਉੱਥੇ ਸੇਵਾ ਕੀਤੀ, ਖਿਦਮਤ ਕੀਤੀ। ਉਸ ਤੋਂ ਬਾਅਦ ਉਹ ਫੈਮਿਲੀ ਦੇ ਵਿੱਚ ਹੀ ਉਹਨਾਂ ਨੇ ਸ਼ਮਸ਼ਾਨ ਘਾਟ ਬਣਾਇਆ ਪੂਰੇ Sikh ਕਮਿਊਨਿਟੀ ਵਾਸਤੇ। ਜਿਹੜੇ ਆਖਰੀ ਰਸੂਮਾਤ ਸਾਡੇ ਹੁੰਦੇ ਨੇ, ਉਹ ਸ਼ਮਸ਼ਾਨ ਘਾਟ ਉਹਨੂੰ ਕਹਿੰਦੇ ਹਾਂ ਅਸੀਂ। ਉਸ ਤੋਂ ਬਾਅਦ ਉਹਨਾਂ ਨੇ ਇੱਕ ਸਕੂਲ ਬਣਾਇਆ, ਭਾਈ ਜੋਗਾ ਸਿੰਘ ਖਾਲਸਾ ਧਾਰਮਿਕ ਸਕੂਲ।
ਬਿਲਕੁਲ ਠੀਕ ਹੈ।
ਜਿਹਦੇ ਵਿੱਚ ਅੱਜ ਤੱਕ ਕਈ ਹਜ਼ਾਰ ਬੱਚੇ ਮੁਸਤਫੀਦ ਹੋ ਚੁੱਕੇ ਨੇ ਮਜ਼ਹਬੀ ਪੜ੍ਹਾਈ ਨਾਲ।
ਮਜ਼ਹਬੀ ਪੜ੍ਹਾਈ।
ਜੀ ਜੀ, ਸਾਡੇ ਮਜ਼ਹਬੀ ਜਿਹੜੀ ਪੜ੍ਹਾਈ ਹੈ। ਉਸ ਤੋਂ ਬਾਅਦ ਜਦੋਂ ਮੈਂ ਲਾਹੌਰ ਆਇਆ ਤੇ ਉਹਦੇ ਵਿੱਚ ਮੈਨੂੰ ਕਈ ਯਾਰ ਦੋਸਤ ਇਸ ਤਰ੍ਹਾਂ ਦੇ ਮਿਲ ਗਏ, ਜਿਸ ਤਰ੍ਹਾਂ ਲਾਹੌਰ M G F Lions Club ਹੈ ਸਾਡਾ, ਇਹ ਪੂਰੀ ਦੁਨੀਆ ਦੇ ਵਿੱਚ ਦੋ ਸੌ ਸੱਤ ਮੁਲਕਾਂ ਦੇ ਵਿੱਚ ਹੈ। ਤੇ ਇਹਦੇ ਨਾਲ ਮੈਨੂੰ ਕੰਮ ਕਰਦੇ ਬਹੁਤ ਅੱਛਾ ਲੱਗਿਆ। ਮੈਨੂੰ ਕਈ ਦੋਸਤ, ਯਾਨੀ ਕਈ ਹਸਪੀਟਲਾਂ ਦੇ ਵਿੱਚ, ਰੀਸੈਂਟਲੀ ਅਸੀਂ ਇੱਕ ਉਹਨਾਂ ਅਸੀਂ ਕੈਂਸਰ ਤੇ ਇੱਕ ਮੈਮੋਗ੍ਰਾਫੀ ਮਸ਼ੀਨਾਂ ਦਾ ਕੀਤਾ, ਜਿਹਦੇ ਵਿੱਚ ਅਸੀਂ ਤਿੰਨ ਮੈਮੋਗ੍ਰਾਫੀ ਮਸ਼ੀਨਾਂ ਲੇਟੈਸਟ ਮਾਡਲ ਲੈ ਕੇ ਤੇ ਅਸੀਂ ਉਹਦੇ ਵਿੱਚ ਦੋ ਐਂਬੂਲੈਂਸ ਕਰਕੇ ਕੈਂਸਰ ਕੇਅਰ ਨੂੰ ਦਿੱਤੀਆਂ ਨੇ ਅ, ਤੇ ਇੱਕ ਇਜਾਜ਼ ਹਸਪੀਟਲ ਦੇ ਵਿੱਚ ਇੰਸਟਾਲ ਹੈ। ਇਸ ਤਰ੍ਹਾਂ ਦਾ ਅਸੀਂ ਕਈ ਅ, ਸੋ ਯਾਨੀ ਕਈ ਅ, ਅ, ਥਰਪਾਰਕਰ ਦੇ ਵਿੱਚ ਸੋਲਰ ਕਾਰਾਂ ਦੇ ਵਿੱਚ ਦਿੱਤੇ। ਰੂਟੀਨ ਦੇ ਵਿੱਚ ਅਸੀਂ ਰੂਟੀਨ ਦੇ ਵਿੱਚ ਖਿਦਮਾਤ ਸਾਡੇ ਚੱਲਦੇ ਨੇ। ਸਾਡਾ ਇੱਕ ਆਪਣਾ ਹਸਪੀਟਲ ਵੀ ਆ, ਆਈ ਹਸਪੀਟਲ ਹੈ ਸ਼ਾਹਪੁਰ ਕਾਂਜਾ ਦੇ ਵਿੱਚ, ਉਹ ਵੀ ਅਸੀਂ ਅ, ਮਿਲ ਕੇ ਚਲਾ ਰਹੇ ਹਾਂ।
ਇਹਦੇ ਨਾਲ ਨਾਲ ਕਈ ਚੀਜ਼ਾਂ ਇਸ ਤਰ੍ਹਾਂ, ਜਿਸ ਤਰ੍ਹਾਂ ਕੋਵਿਡ ਦੇ ਵਿੱਚ ਅਸੀਂ ਕਈ ਹਜ਼ਾਰ ਫੈਮਲੀਆਂ ਨੂੰ ਰਾਸ਼ਨ ਦਿੱਤਾ।
ਮਾਸ਼ਾਅੱਲਾ।
ਤੇ ਇਸ ਤਰ੍ਹਾਂ ਦੀ ਚੀਜ਼ਾਂ ਸਾਡੀ ਚੱਲਦੀ ਰਹਿੰਦੀਆਂ ਨੇ। ਇਸ ਤੋਂ ਇਲਾਵਾ ਮੈਂ ਆਪ ਮਾਸ਼ਾਅੱਲਾ ਰਾਏ ਫਾਊਂਡੇਸ਼ਨ ਹੈ ਜਿਹੜਾ ਸਪੈਸ਼ਲ ਬੱਚਿਆਂ ਵਾਸਤੇ ਕੰਮ ਕਰਦਾ, ਉਹਦੇ ਵਿੱਚ ਵੀ ਮੈਂ ਉਹਨਾਂ ਦੇ ਨਾਲ ਨਾਲ ਹਾਂ।
ਹੂੰ ਹੂੰ ਹੂੰ
ਡੋਰ ਆਫ ਅਵੇਅਰਨੈਸ ਹੈ ਇੱਕ ਉਹ ਵੀ ਇਦਾਰਾ, ਜਿਹਦੇ ਵਿੱਚ ਅਸੀਂ ਕੋਈ ਸਤਾਈ ਸੌ ਬੱਚਿਆਂ ਨੂੰ ਫ੍ਰੀ ਪੜ੍ਹਾ ਰਹੇ ਹਾਂ ਤੇ ਕਈ ਸੌ, ਕੋਈ ਬਾਰਾਂ ਹਜ਼ਾਰ ਸ਼ਾਦੀਆਂ ਅਸੀਂ ਕਰਵਾ ਚੁੱਕੇ ਹਾਂ ਅੱਜ ਤੱਕ।
ਹੂੰ ਹੂੰ ਬਾਰਾਂ ਹਜ਼ਾਰ?
ਜੀ।
ਮਾਸ਼ਾਅੱਲਾ, ਕਿੰਨੇ ਅਰਸੇ 'ਚ?
ਇੱਕ ਕਾਫੀ ਅਰਸੇ ਤੋਂ ਹੈ।
ਮਾਸ਼ਾਅੱਲਾ, ਬਾਰਾਂ ਹਜ਼ਾਰ ਲੋਕਾਂ ਨੂੰ।
ਹਾਂ, ਪਚਾਨਵੇਂ ਤੋਂ ਇਹ ਡੋਰ ਆਫ ਅਵੇਅਰਨੈਸ ਚੱਲ ਰਹੀ ਹੈ ਤੇ ਇਹਦੇ ਨਾਲ ਇਸ ਤਰ੍ਹਾਂ ਇਸੀ ਚੀਜ਼ਾਂ ਨੂੰ ਦੇਖ ਕੇ ਉਹਨਾਂ ਨੇ ਪ੍ਰਾਊਡ ਆਫ ਪਾਕਿਸਤਾਨ ਦਾ ਮੈਨੂੰ ਇਜ਼ਾਜ਼ ਦਿੱਤਾ।
ਮਾਸ਼ਾਅੱਲਾ, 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 ਬਹੁਤ ਵੱਡਾ, ਯਾਨੀ ਬਹੁਤ ਵੱਡੀ ਅਚੀਵਮੈਂਟ ਤੁਹਾਡੀ। ਇਹ ਦੱਸੋ ਕਿ ਤੁਸੀਂ ਇਹ ਸਿੰਗਲ ਹੈਂਡਡਲੀ ਕਰਦੇ ਪਏ ਹੋ ਜਾਂ ਤੁਹਾਡੇ ਨਾਲ ਕੁਝ ਦੋਸਤ? ਤੁਸੀਂ ਮਾਸ਼ਾਅੱਲਾ ਇੱਕ ਮਸ਼ਹੂਰ ਬਿਜ਼ਨਸਮੈਨ ਵੀ ਹੋ ਲਾਹੌਰ ਦੇ ਵਿੱਚ, ਤੁਸੀਂ ਲਾਹੌਰ ਚੈਂਬਰ ਆਫ ਕਾਮਰਸ ਦੇ ਮਤਲਬ ਤੁਸੀਂ ਮੈਂਬਰ ਵੀ ਹੋ। ਉਹਦੇ ਇਲਾਵਾ ਤੁਹਾਨੂੰ ਫਿਰ ਇਹਦੇ ਬਾਅਦ ਅਚੀਵਮੈਂਟ ਅਵਾਰਡ ਵੀ ਦਿੱਤਾ ਗਿਆ, ਐਕਸਪੋਰਟਸ ਸੀ ਬਿਜ਼ਨਸ ਅਚੀਵਮੈਂਟ ਜਿਹੜਾ ਹੈਗਾ, ਉਹਨਾਂ ਦਾ ਅਵਾਰਡ ਵੀ ਦਿੱਤਾ ਗਿਆ।
ਬਿਜ਼ਨਸ ਬਿਜ਼ਨਸ
ਮਾਸ਼ਾਅੱਲਾ, ਤੁਸੀਂ ਇਸ ਹਲਕੇ ਦੇ ਵਿੱਚ, ਬਿਜ਼ਨਸ ਦੇ ਹਲਕੇ ਵਿੱਚ ਵੀ, ਪਾਕਿਸਤਾਨ ਦੀ ਜਿਹੜੀ ਇਕਨੋਮੀ ਹੈ ਉਹਦੇ ਵਿੱਚ ਵੀ ਬਹੁਤ ਜ਼ਿਆਦਾ ਆਪਣਾ ਕਿਰਦਾਰ ਅਦਾ ਕਰ ਰਹੇ ਹੋ। ਤੇ ਇਹ ਮੈਂ ਪੁੱਛਣਾ ਚਾਹ ਰਿਹਾ ਸੀ, ਇਹ ਸਾਰੇ ਕੰਮ ਤੁਸੀਂ ਕਿਸ ਤਰ੍ਹਾਂ ਕਰ ਲੈਂਦੇ ਹੋ ਤੇ ਕਿਆ ਇਹ ਤੁਸੀਂ ਸਾਰੇ ਇਕੱਲੇ ਕਰਦੇ ਹੋ?
ਨਹੀਂ, ਇਹ ਇਸ ਤਰ੍ਹਾਂ ਹੁੰਦਾ ਹੈ ਕਿ ਜਿਸ ਤਰ੍ਹਾਂ ਹੁਣ M G F Lions Club ਦਾ ਮੈਂ ਮੈਂਬਰ ਹਾਂ, ਉਹਦੇ ਵਿੱਚ ਅਸੀਂ ਹੰਡਰਡ ਪਲੱਸ ਮੈਂਬਰ ਹਾਂ।
ਜੀ ਜੀ ਅੱਛਾ ਅੱਛਾ
ਉਹਦੇ ਵਿੱਚ ਜਿਹਦੇ ਕੋਲ ਜਿੰਨੀ ਗੁੰਜਾਇਸ਼ ਹੋ ਸਕੇ, ਉਹ ਅਸੀਂ ਯਾਨੀ ਆਪਸ ਦੇ ਵਿੱਚ ਕੰਟਰੀਬਿਊਟ ਕਰਕੇ ਤੇ ਉਹਦੇ ਵਿੱਚ ਹਿੱਸਾ ਪਾਉਂਦੇ ਹਾਂ।
ਅੱਛਾ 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 ਮਾਸ਼ਾਅੱਲਾ।
ਤੇ ਇੱਕ ਹੱਥ ਹੱਥ ਨਾਲ ਤਾਲੀ ਨਹੀਂ ਵੱਜਦੀ, ਦੋ ਹੱਥ ਨਾਲ ਇੱਕ ਇੱਕ ਹੁੰਦਾ, ਦੋ ਗਿਆਰਾਂ ਹੋ ਜਾਂਦੇ ਨੇ।
ਹੂੰ ਹੂੰ
ਇਸ ਤਰ੍ਹਾਂ ਅਸੀਂ ਇਕੱਠੇ ਹੋ ਕੇ ਇਹ ਸਾਰੇ ਪ੍ਰੋਜੈਕਟ ਕਰਨੇ ਆ। ਜਿਸ ਤਰ੍ਹਾਂ ਮੈਮੋਗ੍ਰਾਫੀ ਦਾ ਮੈਂ ਤੁਹਾਨੂੰ ਦੱਸਿਆ, ਉਹ ਸੱਤ ਕਰੋੜ ਰੁਪਏ ਦਾ ਪ੍ਰੋਜੈਕਟ ਸੀ, ਜਿਹੜਾ ਕੋਈ ਇਕੱਲੇ ਬੰਦੇ ਦਾ ਕੰਮ ਨਹੀਂ ਸੀ।
ਹੂੰ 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 ਮਾਸ਼ਾਅੱਲਾ ਮਾਸ਼ਾ
ਹਾਂ, ਇਸ ਤਰ੍ਹਾਂ ਅਸੀਂ ਥਰਪਾਰਕਰ ਦੇ ਵਿੱਚ ਕਈ ਫੈਮਲੀਆਂ ਨੂੰ ਅਸੀਂ, ਉਹ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਸੀ।
ਅੱਛਾ
ਛੋਟੇ ਮੋਟੇ ਕੰਮ ਤੇ ਅਸੀਂ ਆਪ ਕਰ ਲੈਂਦੇ ਹਾਂ। ਜੇ ਕੋਈ ਬੱਚੀ ਦੀ ਸ਼ਾਦੀ ਹੋਵੇ, ਉਹ ਅਸੀਂ ਕਰ ਲੈਂਦੇ ਹਾਂ। ਅਸੀਂ ਆਪਣੇ ਗੁਰਦੁਆਰਿਆਂ ਦੇ ਵਿੱਚ ਲੰਗਰ, ਉਹ ਜਿੰਨ ਸਾਨੂੰ ਜੇ ਵੀ ਇਜਾਜ਼ਤ ਦਿੰਦੀ, ਅਸੀਂ ਉੱਥੇ ਕਰ ਲੈਂਦੇ ਹਾਂ।
ਅੱਛਾ, ਲੰਗਰ ਤੇ Sikh ਮਜ਼ਹਬ ਦਾ ਇੱਕ ਬੜਾ ਤੁਰਾ ਇਮਤਿਆਜ਼ ਹੈ ਹੈਂ ਇਹ।
ਸਾਡਾ ਸਾਡੇ ਮਜ਼ਹਬ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ ਵੀਹ ਰੁਪਏ ਤੋਂ ਲੰਗਰ ਚਲਾਇਆ ਸੀ ਤੇ ਉਹ ਵੀਹ ਰੁਪਏ ਤੱਕ ਮੁੱਕ ਨਹੀਂ ਰਹੇ।
ਹੂੰ ਹੂੰ ਓਹ, ਵੀਹ ਰੁਪਏ ਖਤਮ ਨਹੀਂ ਹੋ ਰਹੇ ਗੁਰੂ ਨਾਨਕ ਸਾਹਿਬ ਦੇ?
ਹਾਂ, ਖਤਮ ਨਹੀਂ ਨਹੀਂ ਉਹ ਗੁਰੂ ਨਾਨਕ ਸਾਹਿਬ ਦੇ ਵੀਹ ਰੁਪਏ ਪੂਰੀ ਜ਼ਿੰਦਗੀ ਖਤਮ ਨਹੀਂ ਹੋਣੇ ਜੀ,
ਅੱਛਾ ਅੱਛਾ ਮਾਸ਼ਾਅੱਲਾ, ਕਿਆਮਤ ਤੱਕ ਇਹ ਚੱਲਦੇ ਰਹਿਣਗੇ।
ਕਿਆਮਤ ਤੱਕ ਹੀ ਚੱਲਦੇ ਰਹਿਣਗੇ।
ਵਾਹ ਜੀ ਵਾਹ, ਕਮਾਲ ਹੋ ਗਈ। ਯਾਨੀ ਵੀਹ ਰੁਪਏ ਦਾ ਲੰਗਰ ਕਿਆਮਤ ਤੱਕ ਚੱਲਦਾ ਹੀ ਰਹਿਣਾ।
ਜੀ ਬਿਲਕੁਲ ਚੱਲਦਾ ਰਹਿਣਾ।
ਔਰ ਬੜੀ ਗੱਲ। ਅੱਛਾ, ਇਹ ਦੇਖੋ ਕਿ ਮਤਲਬ ਮਾਸ਼ਾਅੱਲਾ, ਅੱਛਾ, ਇਸ ਦਾ ਮਤਲਬ ਹੋਇਆ ਕਿ ਪਾਕਿਸਤਾਨ ਦੇ ਵਿੱਚ, ਅੱਛਾ, ਇਹ ਦੱਸੋ ਕਿ ਤੁਸੀਂ ਪਾਕਿਸਤਾਨ ਦੇ ਵਿੱਚ ਇੱਥੇ ਹੀ ਸੋ, ਯਾਨੀ ਪਾਰਟੀਸ਼ਨ ਤੋਂ ਪਹਿਲੇ ਕਿ ਮਤਲਬ ਬਾਅਦ ਚੋਂ ਕੋਈ ਕਿਸੇ
ਨਹੀਂ, ਅਸੀਂ ਕੋਈ ਤਿੰਨ ਸੌ ਸਾਲ ਤੋਂ ਟ੍ਰਾਈਬਲ ਏਰੀਆ ਦੇ ਵਿੱਚ, ਹਰੀ ਸਿੰਘ ਨਲਵਾ ਦੇ ਟਾਈਮ ਦਾ।
ਇੱਥੇ ਇੱਥੇ ਆਪਣੇ ਪਾਕਿਸਤਾਨ ਦੀ ਟੈਰੀਟਰੀ 'ਚ?
ਹਾਂਜੀ ਖੈ ਜੀ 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 ਖੈਬਰ ਏਜੰਸੀ ਜਿਹੜੀ ਹੈ, ਹਾਂ, ਸ ਉਹ ਉੱਥੋਂ ਰਹਿ ਰਹੇ ਸਾਂ ਤੇ ਅਠੱਤਰ ਵਿੱਚ ਅਸੀਂ ਪਿਸ਼ਾਵਰ ਸ਼ਹਿਰ ਆਏ ਸਾਂ ਉਸ ਤੋਂ ਬਾਅਦ ਅ, ਮੈਂ ਤੇ ਬਿਜ਼ਨਸ ਵੀਹ ਸਾਲਾਂ ਤੋਂ ਲਾਹੌਰ ਕਰ ਰਿਹਾ, ਲੇਕਿਨ ਮੇਰੀ ਫੈਮਿਲੀ ਕੋਈ ਨੌਂ ਸਾਲ ਪਹਿਲੇ ਦੋ ਹਜ਼ਾਰ ਬਾਰਾਂ ਦੇ ਵਿੱਚ ਆ ਗਈ ਸੀ ਲਾਹੌਰ।
ਓਕੇ, ਅੱਛਾ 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 ਅੱਛਾ, ਤਿੰਨ ਸੌ ਸਾਲ ਤੋਂ ਉੱਥੇ ਰਹਿ ਰਹੇ ਹੋ। ਮਾਸ਼ਾਅੱਲਾ ਮਾਸ਼ਾਅੱਲਾ। ਹੂੰ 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 ਅੱਛਾ, ਲਾਹੌਰ ਵਿੱਚ ਆ ਗਈ, ਠੀਕ ਹੋ ਗਿਆ।
ਜੀ ਜੀ
ਤੇ ਇਹ ਦੱਸੋ ਕਿ ਇਹ ਸਾਡੇ ਅ, ਜਿਹੜਾ ਚੜ੍ਹਦਾ ਪੰਜਾਬ ਹੈ, ਠੀਕ ਹੈ, ਉੱਥੇ ਵੀ ਕੋਈ ਤੁਹਾਡੇ ਇਹ ਮਤਲਬ ਰਿਸ਼ਤੇਦਾਰ ਤੇ ਅ, ਭਰਾ ਨੇ?
ਜੀ ਜੀ ਜਿਹੜੇ ਜੀ ਜੀ ਜਿਹੜੇ ਸਾਡੇ ਪਹਿਲੇ ਸੰਤਾਲੀ ਦੇ ਵਿੱਚ ਜਿਹੜੇ ਵਿਛੜੇ ਸਨ, ਉਹ ਰਿਸ਼ਤੇ ਹਲੇ ਤੱਕ ਸਾਡੇ ਉੱਥੇ ਹਨ।
ਹੂੰ ਹੂੰ ਅੱਛਾ, ਉੱਥੇ ਹੀ ਹੈ ਨੇ, ਮਾਸ਼ਾਅੱਲਾ।
ਜੀ ਜੀ
ਤੇ ਕਦੀ ਉਹਨਾਂ ਦੀ ਯਾਦ ਯੂਦ ਆਉਂਦੀ ਹੋਵੇ ਤੁਹਾਨੂੰ, ਹੈਂ?
ਮਿਲਦੇ ਰਹਿੰਦੇ ਹਾਂ।
ਅੱਛਾ, ਮਿਲਦੇ ਰਹਿੰਦੇ ਹੋ, ਬੜੀ ਗੱਲ ਹੈ।
ਹਾਂ ਹਾਂ ਅਸੀਂ ਇਹ ਹੈ ਕਿ ਅ, ਪਹਿਲੇ ਅਸੀਂ ਜਾਂਦੇ ਸਾਂ, ਪਿਛਲੇ ਦੋ ਸਾਲਾਂ ਤੋਂ ਮੈਂ ਵੀ ਇਹ ਨਹੀਂ ਗਿਆ, ਲੇਕਿਨ
ਅੱਛਾ, ਮੇਰੇ ਖਿਆਲ 'ਚ ਹੁਣ ਮੇਲ ਜੋਲ ਜ਼ਿਆਦਾ ਨਹੀਂ ਵ- ਵੱਧ ਗਿਆ ਜਦੋਂ ਦਾ ਇਹ ਲਾਂਘਾ ਖੁੱਲ੍ਹਿਆ ਹੈ ਕਰਤਾਰਪੁਰ ਅ, ਹਜ਼ਰਤ ਬਾਬਾ ਜੀ ਕਰਤਾਰਪੁਰ ਸਾਹਿਬ ਦਾ?
ਕਰਤਾਰਪੁਰ ਲਾਂਘਾ ਖੁੱਲਿਆ। ਬਿਲਕੁਲ, ਅ, ਉਹਦੇ ਤੇ ਮੈਂ ਅ, ਪਾਕਿਸਤਾਨ ਦੇ ਪ੍ਰਾਈਮ ਮਿਨਿਸਟਰ ਨੂੰ ਇਹ ਇਜ਼ਾਜ਼ ਜਾਂਦਾ ਹੈ, ਨਾਲ ਆਰਮੀ ਚੀਫ
ਹੂੰ ਜਨਰਲ।
ਜਨਰਲ ਬਾਜਵਾ ਸਾਹਿਬ ਨੂੰ ਜਾਂਦਾ ਹੈ, ਤੇ ਉਹਨਾਂ ਦਾ ਮੈਂ ਸ਼ੁਕਰੀਆ ਵੀ ਅਦਾ ਕੀਤਾ।
ਅੱਛਾ ਅੱਛਾ। ਹੂੰ ਹੂੰ ਹੂੰ
ਤੇ ਇਹ ਇਹ ਇਸ ਤਰ੍ਹਾਂ ਹੈ ਕਿ ਉਹ ਇੱਕ ਛੋਟਾ ਗਿਫਟ ਨਹੀਂ ਹੈ Sikh ਕਮਿਊਨਿਟੀ ਵਾਸਤੇ, ਪੂਰੀ ਦੁਨੀਆ ਦੇ ਸਿੱਖਾਂ ਨੂੰ ਉਹਨਾਂ ਨੇ ਗਲੇ ਲਾਤਾ।
ਜਿਵੇਂ ਸਾਡਾ ਮੱਕਾ ਮਦੀਨਾ ਹੈ, ਹੈ ਸਾਡੇ ਵਾਸਤੇ ਜਿਵੇਂ ਖੋਲ੍ਹਤਾ ਜਾਵੇ ਸਾਊਦੀ ਅਰਬ ਜਾਓ ਜੀ।
ਬਿਲਕੁਲ ਬਿਲਕੁਲ ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਹੈ ਜਿਵੇਂ ਤੁਹਾਡਾ। ਹਾਂਜੀ, ਇਸ ਤਰ੍ਹਾਂ ਹੀ ਹੈ। ਕੋਈ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ ਕੋਈ ਛੋਟੀ ਗੱਲ ਨਹੀਂ।
ਅੱਛਾ, ਕਰਤਾਰਪੁਰ ਸਿੰਘ ਅ, ਜਿਹੜੇ ਹੈਗੇ ਨੇ, ਇਹ ਕਿਹੜੇ ਕਿੰਨਵੇਂ ਗੁਰੂ ਨੇ?
ਇਹ ਅ, ਪਹਿਲੇ ਗੁਰੂ ਨੇ ਗੁਰੂ ਨਾਨਕ ਦੇਵ ਜੀ।
ਪਹਿਲੇ ਗੁਰੂ ਨੇ?
ਹਾਂਜੀ, ਉਹਨਾਂ ਦੇ ਅਠਾਰਾਂ ਸਾਲ ਤੇ ਸੱਤ ਮਹੀਨੇ ਕੁਝ ਦਿਨ ਉੱਥੇ ਗੁਜ਼ਾਰੇ ਸਨ ਉਹਨਾਂ ਨੇ।
ਨਹੀਂ, ਆਪਣੇ ਗਿਆਰਾਂ ਗੁਰੂ ਨੇ ਆਪਣਾ, ਦਸ ਗੁਰੂ ਨੇ ਤੇ ਇੱਕ ਇਨਸਾਨੀ ਸ਼ਕਲ 'ਚ, ਤੇ ਗਿਆਰ੍ਹਵਾਂ ਗੁਰੂ ਗ੍ਰੰਥ, ਠੀਕ ਹੈ।
ਦਸ ਗੁਰੂ ਨੇ। ਜੀ ਜੀ ਗੁਰੂ ਗ੍ਰੰਥ ਸਾਹਿਬ ਹੈ।
ਤੇ ਪਹਿਲੇ ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਲਾਂਘੇ ਦੇ।
ਜੀ, ਪਹਿਲੇ ਗੁਰੂ ਨਾਨਕ ਸਾਹਿਬ ਹੈ। ਜੀ ਜੀ ਗ- ਸਾਡੇ ਕੋਲ ਦੋ ਇਸ ਤਰ੍ਹਾਂ ਦੀ ਜਗ੍ਹਾ ਨੇ ਜਿੱਥੇ ਗੁਰੂ ਨਾਨਕ ਸਾਹਿਬ ਦੀ ਪੈਦਾਇਸ਼ ਹੋਈ, ਉਹ ਨਨਕਾਣਾ ਸਾਹਿਬ ਹੈ, ਉਹ ਵੀ ਪਾਕਿਸਤਾਨ ਦੇ ਵਿੱਚ ਹੈ।
ਹੂੰ ਹੂੰ ਨਨਕਾਣਾ ਸਾਹਿਬ, ਓਏ ਹੋਏ,
ਆਖਰੀ ਰਸੂਮਾਤ ਜਿਹੜੇ ਹੋਏ ਨੇ, ਉਹ ਵੀ ਸਾਡੇ ਕੋਲ ਪਾਕਿਸਤਾਨ ਦੇ ਵਿੱਚ ਨੇ, ਤੇ ਮੱਕਾ ਮਦੀਨਾ ਇਸ ਤਰ੍ਹਾਂ ਹੋ ਗਿਆ।
ਮੱਕਾ ਮਦੀਨਾ, ਮਾਸ਼ਾਅੱਲਾ। ਬੜੀ ਗ- ਇਹਦਾ ਮਤਲਬ ਮੈਂ ਸੋਚ ਰਿਹਾ ਕਿ ਇਹ ਤੇ ਏਡੀ ਵੱਡੀ ਗੱਲ ਹੋ ਗਈ ਕਿ ਮਤਲਬ ਇਹਦੀ ਤਾਂ ਕੋਈ ਮਿਸਾਲ ਨਹੀਂ ਮਿਲ ਸਕਦੀ।
ਪੂਰੀ ਦੁਨੀਆ 'ਚ ਇਹਦੀ ਮਿਸਾਲ ਕੋਈ ਨਹੀਂ।
ਅੱਛਾ, ਹੁਣ ਤੁਹਾਡੇ ਜਿਹੜੇ ਦੋਸਤ ਆਉਂਦੇ ਨੇ ਬਾਹਰੋਂ, ਜਿਵੇਂ ਕੈਨੇਡਾ ਤੋਂ, ਅਮਰੀਕਾ ਤੋਂ ਜਾਂ ਇੱਥੋਂ ਆਪਣੇ ਨਾਲ ਅਹ, ਚੜ੍ਹਦੇ ਪੰਜਾਬ ਤੋਂ, ਉਹ ਤੁਹਾਡਾ ਸ਼ੁਕਰੀਆ ਅਦਾ ਕਰਦੇ ਨੇ, ਤੁਹਾਨੂੰ ਕਿਸ ਤਰ੍ਹਾਂ ਗੱਲ ਕਰਦੇ ਨੇ, ਤੁਹਾਡੇ ਨਾਲ ਖੁਸ਼ੀ ਦਾ ਇਜ਼ਹਾਰ ਕਰਦੇ ਨੇ?
ਮੈਂ ਇੱਕ ਸਾਰੀ ਦੁਨੀਆ ਨੂੰ ਇਹ ਪੈਗਾਮ ਦੇਣਾ ਚਾਹ ਰਿਹਾ ਜਿਹਦੇ ਵਿੱਚ ਅ, ਸ- ਸਾਡੀ Sikh ਕਮਿਊਨਿਟੀ ਨੂੰ ਕਿ ਸਾਨੂੰ ਜਿਹੜੀ ਇੱਜ਼ਤ ਪਾਕਿਸਤਾਨ ਦੇ ਵਿੱਚ ਮਿਲਦੀ ਹੈ ਨਾ, ਤੁਹਾਨੂੰ ਨਾ ਇੰਡੀਆ ਪੰਜਾਬ ਦੇ ਵਿੱਚ ਮਿਲੇਗੀ, ਨਾ ਕੈਨੇਡਾ ਮਿਲੇਗੀ, ਨਾ ਅਮਰੀਕਾ, ਪੂਰੀ ਦੁਨੀਆ ਦੇ ਵਿੱਚ ਕਿਧਰੇ ਵੀ ਨਹੀਂ ਮਿਲ ਸਕਦੀ।
Sikh ਵੀ ਆਈ ਪੀ ਹੈ।
Sikh ਵੀ ਆਈ ਪੀ ਹੈ ਪਾਕਿਸਤਾਨ ਦੇ ਵਿੱਚ।
ਵਾਹ, ਮਾਸ਼ਾਅੱਲਾ, ਠੀਕ ਹੈ, ਜ਼ਬਰਦਸਤ। ਅੱਛਾ, ਇਹ ਇਹ ਦੱਸੋ ਕਿ ਆਪਣਾ ਇਹਦੇ ਪਹਿਲੇ ਜੇ ਲੋਕੀ ਦੂਰਬੀਨਾਂ ਨਾਲ ਦੂਰੋਂ ਤੋਂ ਵੇਖਦੇ ਸੀ ਇੰਡੀਆ ਤੋਂ, ਮਸ਼ਰਕੀ ਪੰਜਾਬ ਤੋਂ।
ਜੀ ਜੀ ਬਿਲਕੁਲ ਦੇਖਦੇ ਸਨ, ਹਾਂਜੀ ਹਾਂਜੀ।
ਹੈਂ, ਦੇਖਦੇ ਸਨ ਤੇ ਬੜੀ ਉਹਨਾਂ ਨੇ
ਤੇ ਹੁਣ ਆ ਕੇ ਆਪਣੀ ਅੱਖੀਂ ਦੇਖਦੇ ਨੇ ਤੇ ਉਹ ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ।
ਖਾਨ ਸਾਹਿਬ ਦੀ, ਤੁਸੀਂ ਤੇ ਖਾਨ ਸਾਹਿਬ ਦੇ ਫਿਰ ਦੀਵਾਨੇ ਹੋ ਗਏ।
ਮੈਂ ਇਕੱਲਾ ਨਹੀਂ, ਪੂਰੇ ਪੂਰੀ Sikh ਕਮਿਊਨਿਟੀ ਉਹਨਾਂ ਦੀ ਦੀਵਾਨੀ ਹੈ।
ਹਾਂ ਹਾਂ, ਉਹੀ ਪੂਰਾ ਪੂਰਾ ਮਾਸ਼ਾਅੱਲਾ। ਅੱਛਾ, ਇਹ ਦੱਸੋ ਕਿ ਤੁਹਾਡਾ ਮਾਸ਼ਾਅੱਲਾ ਪੰਜਾਬ ਦੇ ਵਿੱਚ ਇਹ ਜਿਹੜੀ ਤੁਸੀਂ ਲਾਹੌਰ ਦੇ ਵਿੱਚ ਐਕਟੀਵਿਟੀ ਕਰਦੇ ਹੋ, ਬਿਜ਼ਨਸ ਦੇ ਵਿੱਚ ਵੀ ਤੁਹਾਡਾ ਲਾਹੌਰ ਚੈਂਬਰ ਆਫ ਕਾਮਰਸ ਦੇ ਨਾਲ ਵੀ ਇਹ ਤਾਲੁਕ ਹੈ, ਤੇ ਇਹ ਇਹ ਤੁਹਾਡਾ ਕੈਸਾ ਮਤਲਬ ਐਕਸਪੀਰੀਅੰਸ ਹੈ, ਜਿਹੜੀ ਤੁਹਾਡਾ ਕੀ ਹੈ, ਬ੍ਰਾਂਡ ਕੀ ਹੈ?
ਸਿੰਘ ਸਿੰਘ ਬ੍ਰਦਰ ਦੇ ਨਾਂ ਤੇ ਮੇਰਾ ਹੈ।
ਅੱਛਾ।
ਸਿੰਘ ਬ੍ਰਦਰ ਅਸੀਂ ਦੋ ਹਜ਼ਾਰ ਦੇ ਵਿੱਚ ਸਟਾਰਟ ਕੀਤਾ। ਉਸ ਤੋਂ ਪਹਿਲੇ ਮੈਂ ਯਾਨੀ ਦੂਸਰੇ ਨਾਂ ਤੋਂ ਕਰ ਰਿਹਾ ਸਾਂ, ਉਹ ਮੇਰੀ ਫੈਮਿਲੀ ਨਾਮ ਸੀ ਗੁਜਰਾਲ ਟਰੇਡਰ ਦੇ ਨਾਂ ਤੇ।
ਹੂੰ ਹੂੰ ਹੂੰ
ਗੁਜਰਾਲ ਟਰੇਡਰ ਖਤਮ ਕਰਕੇ ਅਸੀਂ ਦੋ ਹਜ਼ਾਰ ਦੇ ਵਿੱਚ ਸਿੰਘ ਬ੍ਰਦਰ ਨਾਂ ਦੇ ਦਿੱਤਾ।
ਸਿੰਘ ਸਿੰਘ ਬ੍ਰਦਰ ਨਾਮ ਦੇ ਦਿੱਤਾ।
ਜੀ ਜੀ।
ਤੇ ਹੁਣ ਤੁਹਾਡੀ ਮਾਸ਼ਾਅੱਲਾ ਕਿੰਨੀਆਂ ਬ੍ਰਾਂਚਾਂ ਨੇ ਇੱਥੇ?
ਤੇ ਉਹ ਫਿਰ ਮੇਰੇ ਲਾਹੌਰ ਦੇ ਵਿੱਚ ਚਾਰ ਬ੍ਰਾਂਚਾਂ ਨੇ।
ਇਹ ਸਾਰਾ ਕੋਈ ਸਪੈਸ਼ਲ ਕਿਸਮ ਦਾ ਜਿਹੜਾ ਬ੍ਰਾਂਡ ਹੈ?
ਮੇਰੇ ਕੋਲ ਕੈਜੂਅਲ ਤੋਂ ਲੈ ਕੇ ਬ੍ਰਾਈਡਲ ਤੱਕ ਹਰ ਕਿਸਮ ਦੀ ਵੈਰਾਈਟੀ ਹੁੰਦੀ ਹੈ।
ਮਾਸ਼ਾਅੱਲਾ। ਅੱਛਾ ਅੱਛਾ, ਇਹ ਮਤਲਬ ਯਾਨੀ ਐਲੀਟ ਕਲਾਸ ਵਾਸਤੇ ਨਹੀਂ ਕਿ ਮਾੜੇ ਬੰਦਾ ਵੀ ਜਾ ਸਕਦਾ ਤੁਹਾਡੀ ਦੁਕਾਨ?
ਹਾਂਜੀ। ਮੇਰੇ ਮੇਰੇ ਕੋਲ ਮਾੜੇ ਤੋਂ ਮਾੜਾ ਬੰਦਾ ਵੀ ਆ ਸਕਦਾ।
ਅੱਛਾ, ਅਸੀਂ ਤੁਹਾਡੀ ਜਿਹੜੀ ਨਾ ਨਾਲ ਤੁਹਾਡੀ ਜਿਹੜੀ ਆਪਣਾ ਬ੍ਰਾਂਡ ਉਹਦੀ ਮਸ਼ਹੂਰੀ ਵੀ ਕਰ ਰਹੇ ਹਾਂ, ਠੀਕ ਹੈ।
ਨਹੀਂ ਨਹੀਂ ਨਹੀਂ, ਉਹਦੇ ਸਿੰਘ ਬ੍ਰਦਰਸ, ਸਿੰਘ ਬ੍ਰਦਰਸ।
ਇਹ ਸਿੰਘ ਬਰਾਦਰਸ, ਮਾਸ਼ਾਅੱਲਾ ਮਾਸ਼ਾ। ਅੱਛਾ, ਹੁਣ ਇਹ ਦੱਸੋ ਕਿ ਅੱਗੇ ਪਲਾਨਸ ਕੀ ਨੇ ਤੁਹਾਡੇ ਬਿਜ਼ਨਸ ਨੂੰ ਲੈ ਕੇ ਵੀ, ਤੇ ਇਹ ਜਿਹੜਾ ਤੁਹਾਨੂੰ ਪ੍ਰਾਈਡ ਆਫ ਪ੍ਰਾਊਡ ਆਫ ਪਾਕਿਸਤਾਨ ਦਾ ਜਿਹੜਾ ਐਜ਼ਾਜ਼ ਮਿਲਿਆ।
ਮੇਰੀ ਮੇਰੀ ਹੁਣ ਕੋਸ਼ਿਸ਼ ਹੈ ਕਿ ਇਹ ਕੋਵਿਡ ਤੋਂ ਅਸੀਂ ਨਿਕਲੀਏ ਤੇ ਸਭ ਤੋਂ ਪਹਿਲੇ ਮੇਰੀ ਬਾਬਾ ਗੁਰੂ ਨਾਨਕ ਦੇਵ ਜੀ ਦਾ ਜਿੱਥੇ ਜਨਮ ਹੋਇਆ ਨਾ, ਨਨਕਾਣਾ ਸਾਹਿਬ, ਉੱਥੇ ਮੈਂ ਇੱਕ ਹਸਪੀਟਲ ਬਣਾਉਣਾ ਚਾਹ ਰਿਹਾ।
ਨਨਕਾਣਾ ਸਾਹਿਬ, ਮਾਸ਼ਾਅੱਲਾ ਮਾਸ਼ਾਅੱਲਾ।
ਫ੍ਰੀ ਆਫ ਕਾਸਟ ਹੋਗਾ। ਜਿਸ ਤਰ੍ਹਾਂ ਤੁਸੀਂ ਉਹ
ਹੂੰ ਹੂੰ ਹੂੰ
ਪਸਮਾਨਦਾ ਏਰੀਆ ਹੈ ਤੇ ਉਹਦੇ ਲੋਕ ਸ਼ਹਿਰ ਤੱਕ ਆਉਣ ਦੇ ਵਿੱਚ ਉਹਨਾਂ ਨੂੰ ਬੜੀ ਮੁਸ਼ਕਲਾਤਾਂ ਹੁੰਦੀਆਂ ਤੇ।
ਅੱਛਾ, ਵੈਸੇ ਤੁਸੀਂ ਇਹ ਗੱਲ ਤੇ ਕਰ ਛੱਡੀ ਏ, ਮੈਂ ਤੁਹਾਨੂੰ ਪੁੱਛਿਆ ਵੀ ਕਿ ਵੀ ਆਈ ਪੀ Sikh ਪਾਕਿਸਤਾਨ ਚ ਵੀ ਆਈ ਪੀ, ਇਹ ਤੁਸੀਂ ਕਲੀਅਰ ਕਰਤਾ, ਲੇਕਿਨ ਕਦੀ ਫਿਰ ਵੀ ਸਾਡੇ ਖਿਲਾਫ ਜਿਹੜਾ ਮੁਲਕ ਦੇ ਪ੍ਰੋਪਗੈਂਡਾ ਵੀ ਹੁੰਦਾ ਵੇ, ਕਦੀ ਕੋਈ ਡਿਸਕ੍ਰਿਮੀਨੇਸ਼ਨ ਤੁਹਾਨੂੰ ਮਹਿਸੂਸ ਹੋਇਆ ਹੋਵੇ ਪਾਕਿਸਤਾਨ ਦੇ ਵਿੱਚ ਰਹਿੰਦੇ ਹੋਇਆਂ?
ਨਹੀਂ, ਕਦੀ ਨਹੀਂ ਹੈ।
ਅੱਛਾ ਅੱਛਾ ਅੱਛਾ, ਮਾਸ਼ਾਅੱਲਾ।
ਹਾਂਜੀ, ਕਦੀ ਨਹੀਂ ਹੈ। ਕਈ ਕੋਈ ਅੱਠ ਦਸ ਸਾਲ ਪਹਿਲੇ ਜਿਹੜੇ ਹਾਲਾਤ ਖਰਾਬ ਹੋਏ ਸਨ, ਉਹ ਪੂਰੇ ਪਾਕਿਸਤਾਨ ਵਾਸਤੇ ਹੋਏ ਸਨ, ਧਮਾਕੇ ਤੇ ਇਹ ਉਹ।
ਹੂੰ ਹੂੰ
ਉਸ ਤੋਂ ਬਾਅਦ ਜਿਹੜੇ ਆਪਰੇਸ਼ਨ ਹੋਏ, ਆਰਮੀ ਨੇ ਜਿਹੜੇ ਆਪਰੇਸ਼ਨ ਕੀਤੇ, ਉਸ ਤੋਂ ਬਾਅਦ ਸਕੂਨ ਹੋ ਗਿਆ।
ਅੱਛਾ, ਆਰਮੀ ਚੀਫ ਸਾਹਿਬ ਨਾਲ ਵੀ ਤੁਹਾਡੀ ਮੁਲਾਕਾਤ ਹੋਈ ਸੁਣਿਆ?
ਜੀ ਜੀ।
ਅੱਛਾ ਅੱਛਾ, ਉਹਨਾਂ ਨੇ ਫਿਰ ਕਾਫੀ ਅੱਛਾ ਰਿਸਪੌਂਸ ਦਿੱਤਾ ਕਿ?
ਉਹਨਾਂ ਦਾ ਮੈਂ ਪਹਿਲੇ ਸ਼ੁਕਰੀਆ ਅਦਾ ਕੀਤਾ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਉੱਤੇ, ਤੇ ਉਸ ਤੋਂ ਬਾਅਦ ਫਿਰ ਉਹ ਮੇਰੇ ਕੋਲ ਖੜੇ ਰਹੇ, ਉਹਨਾਂ ਨੇ ਦੋ ਚਾਰ ਪਿਆਰ ਦੀਆਂ ਗੱਲਾਂ ਕੀਤੀਆਂ।
ਦੇਖੋ ਜੀ, ਬੜੀ ਵੱਡੀ ਗੱਲ ਹੈ ਕਿ ਤੁਸੀਂ ਇਹ ਮੇਰੇ ਵਾਸਤੇ ਜ਼ਾਤੀ ਤੌਰ 'ਤੇ ਬੜੀ ਵੱਡੀ ਗੱਲ ਹੈ ਕਿ ਸਾਡੇ ਪਾਕਿਸਤਾਨ ਦੇ ਵਿੱਚ ਤੁਸੀਂ ਵਾਹਦ Sikh ਬਰਾਦਰ ਕਿ ਜਿਹਨੂੰ ਪ੍ਰਾਊਡ ਆਫ ਪਾਕਿਸਤਾਨ ਦਾ ਜਿਹੜਾ ਐਜ਼ਾਜ਼ ਮਿਲਿਆ।
ਜੀ ਜੀ ਜੀ।
ਬਹੁਤ ਵੱਡੀ ਚੀਜ਼, ਬਹੁਤ ਵੱਡੀ ਗੱਲ ਹੈ।
ਤੇ ਅਸੀਂ ਤੇ ਆਪਣਾ ਤੁਹਾਨੂੰ ਮੁਬਾਰਕਬਾਦ ਹੀ ਪੇਸ਼ ਕਰਾਂਗੇ। ਅੱਛਾ, ਇਹ ਦੂਸਰਾ ਹੈਗਾ ਸੀ ਕਿ ਹੁਣ ਅਸੀਂ ਇਖਤਤਾਮ ਵੱਲੇ ਜਾ ਰਹੇ ਹਾਂ, ਕੋਈ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋਵੋ ਗੌਰਮੈਂਟ ਨੂੰ, ਸਾਡੇ ਜਿਹੜੇ ਦੋਸਤ ਨੇ, ਸਾਡੇ ਪਾਕਿਸਤਾਨੀ, ਸਾਡੇ ਜਿਹੜੇ ਤੁਹਾਡਾ ਆਪਣਾ ਇੰਡੀਆ ਦੇ ਵਿੱਚ ਵੀ ਸਾਡੇ ਰਹਿ ਰਹੇ ਨੇ, ਕੈਨੇਡਾ 'ਚ, ਅਮਰੀਕਾ 'ਚ, ਉਹ ਮਤਲਬ ਸਾਰੇ ਦੋਸਤਾਂ ਨੂੰ ਕੋਈ ਪੈਗਾਮ ਕੋਈ ਦੇਣਾ ਚਾਹੁੰਦੇ ਹੋ?
ਬੜੀ ਮਿਹਰਬਾਨੀ। ਸਭ ਤੋਂ ਪਹਿਲਾਂ ਸੋਸ਼ਲ ਵਰਕ ਤੇ ਮੈਂ ਇੱਕ ਪੈਗਾਮ ਦੇਣਾ ਚਾਹ ਰਿਹਾ ਕਿ ਆਸ ਪਾਸ, ਆਸ ਪੜੋਸ ਦੇ ਵਿੱਚ ਕੋਈ ਬੰਦਾ ਭੁੱਖਾ ਨਾ ਸੋਵੇ।
ਗੁੱਡ।
ਸਭ ਤੋਂ ਵੱਡੀ ਗੱਲ ਇਹ ਵੇ ਕਿ ਕੋਈ ਤੁਹਾਡੇ ਕੋਲ ਵਸਾਇਲ ਹੋਣ ਤੇ ਤੁਹਾਡੇ ਆਸ ਗਵਾਂਢੀਆਂ ਦੇ ਵਿੱਚ ਕੋਈ ਭੁੱਖਾ ਸੋ ਜਾਵੇ ਤੇ ਉਹ ਸ਼ਰਮ ਦਾ ਮਕਾਮ ਹੁੰਦਾ।
ਅੱਛਾ, ਤੇ ਤੁਸੀਂ ਉਹਦੇ ਵਾਸਤੇ ਕਰ ਰਹੇ ਹੋ ਮਤਲਬ ਮਾਮਲਾ ਆਪਣੀ ਜ਼ਾਤੀ ਤੌਰ ਤੇ?
ਮੈਂ ਆਪਣੇ ਵੱਲੋਂ ਤੇ ਜ਼- ਆਪਣੀ ਜ਼ਾਤੀ ਤੌਰ ਤੇ ਤੇ ਅੱਲਾ ਦਾ ਬੜਾ ਅਹਿਸਾਨ ਹੈ ਮੇਰੇ ਉੱਤੇ। ਇੱਕ ਇਹ ਬੰਦਾ ਨਾ ਕਵੇ ਕਿ ਮੇਰੇ ਕੋਲ ਕੋਈ ਬੰਦਾ ਆ ਗਿਆ। ਅੱਲਾ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਕਿ ਤੁਹਾਨੂੰ ਅੱਲਾ ਨੇ ਇੰਨਾ ਜੋਗਾ ਕੀਤਾ ਕਿ ਤੁਹਾਡੇ ਕੋਲ ਕੋਈ ਮੰਗਣ ਆ ਆਂਦਾ ਹੈ ਤੁਹਾਡੇ ਕੋਲ, ਯਾਨੀ ਤੁਹਾਡੇ ਕੋਲ ਕੋਈ ਮੰਗਦਾ ਹੈ।
ਅੱਛਾ, ਮਾਸ਼ਾਅੱਲਾ, ਅ, ਬੱਚੇ ਵੀ ਤੁਹਾਡੇ ਇਸੇ ਲਾਈਨ ਤੇ ਨੇ?
ਜੀ ਜੀ ਮਾਸ਼ਾਅੱਲਾ।
ਕਿੰਨੇ ਬੱਚੇ ਨੇ?
ਮੇਰੇ ਮਾਸ਼ਾਅੱਲਾ ਸੱਤ ਅ, ਬੱਚੇ ਨੇ।
ਮਾਸ਼ਾਅੱਲਾ।
ਉਹਨਾਂ ਦੇ ਪੰਜ ਬੇਟੀਆਂ ਤੇ ਦੋ ਬੇਟੇ।
ਅੱਲਾਹ ਤਾਲਾ ਜ਼ਿੰਦਗੀ ਸਿਹਤ ਤੰਦਰੁਸਤੀ ਦੇਵੇ।
ਹਾਂ
ਤੁਸੀਂ ਚੂੰਕਿ ਬੇਟੀਆਂ ਨੂੰ ਜ਼ਿਆਦਾ ਮਤਲਬ ਅ,
ਜੀ ਜੀ ਮੇਰੀ ਵੱਡ- ਅ, ਸਭ ਤੋਂ ਵੱਡੀ ਬੇਟੀਆਂ ਹੀ ਨੇ, ਸਭ ਤੋਂ ਛੋਟੇ ਦੋ ਬੇਟੇ ਨੇ।
ਅੱਛਾ, ਮਾਸ਼ਾਅੱਲਾ ਜੀ, ਬੜੀ ਖੁਸ਼ੀ ਹੋਈ ਜਨਾਬ। ਅ, ਆਪਣਾ ਕਹਿੰਦੇ ਨੇ ਅ, ਆਪਣਾ ਦਰਸ਼ਨ ਸਿੰਘ ਸਾਹਿਬ, ਤੁਸੀਂ ਸਾਨੂੰ ਆਪਣੇ ਦਰਸ਼ਨ ਕਰਵਾਏ ਤੇ ਠੀਕ ਹੈ।
ਬੜੀ ਮਿਹਰਬਾਨੀ। ਮੈਂ ਤੁਹਾਡੇ ਚੈਨਲ ਦਾ ਸ਼ੁਕਰੀਆ ਅਦਾ ਕਰਨਾ, ਤੁਸੀਂ ਮੈਨੂੰ ਇੱਜ਼ਤ ਬਖਸ਼ੀ ਤੇ ਮੈਨੂੰ ਇੱਥੇ ਬੁਲਾਇਆ, ਤੇ ਬੜੀ ਮਿਹਰਬਾਨੀ ਤੁਹਾਡੇ ਚੈਨਲ ਦਾ ਵੀ ਤੇ ਤੁਹਾਡਾ ਵੀ।
ਅੱਛਾ, ਠੀਕ ਹੈ ਜੀ, ਬਹੁਤ ਸ਼ੁਕਰੀਆ, Thank you.
ਬਹੁਤ ਹੀ ਵਧੀਆ Video ਸੀਗੀ। ਸਿੱਖਾਂ ਨੇ ਤੇ ਮਾਣ ਮਹਿਸੂਸ ਕਰਨਾ ਹੀ ਕਰਨਾ ਹੈ। ਐਜ਼ ਅ ਪਾਕਿਸਤਾਨੀ ਅਸੀਂ ਵੀ ਬਹੁਤ ਜ਼ਿਆਦਾ ਮਾਣ ਤੇ ਫਖਰ ਮਹਿਸੂਸ ਕਰਨੇ ਆ ਕਿ ਉਹ Sikh ਸਰਦਾਰ ਦਾ ਤਾਲੁਕ ਪਾਕਿਸਤਾਨ ਦੇ ਨਾਲ ਹੈ। ਜਿੱਥੇ ਉਹ ਆਪਣੀ ਕੌਮ ਦਾ ਨਾਮ ਰੋਸ਼ਨ ਕਰਨ ਦਿਆ, ਉੱਥੇ ਪਾਕਿਸਤਾਨ ਦਾ ਵੀ ਨਾਮ ਰੋਸ਼ਨ ਹੋਣ ਦਿਆ ਹੈਗਾ ਵੈ, ਕਿਉਂਕਿ ਉਹਨੇ ਜਿਹੜੇ ਕੰਮ ਕੀਤੇ ਆ ਉਹ ਬਹੁਤ ਹੀ ਵਧੀਆ ਕੰਮ ਹੈਗੇ ਆ। ਇਹਨਾਂ ਵਧੀਆ ਕੰਮਾਂ ਦੀ ਵਜ੍ਹਾ ਤੋਂ ਹੀ ਪਾਕਿਸਤਾਨ ਦੇ ਸਦਰ ਨੇ ਏਡੇ ਵੱਡੇ ਅਵਾਰਡ ਨਾਲ ਉਹਨੂੰ ਨਵਾਜ਼ਿਆ ਹੈ। ਪ੍ਰਾਊਡ ਆਫ ਪਾਕਿਸਤਾਨ the award ਦਿੱਤਾ ਗਿਆ ਹੈਗਾ ਹੈ ਕਿ ਪਾਕਿਸਤਾਨ ਉਹਦੇ ਉੱਤੇ ਮਾਣ ਤੇ ਫਖਰ ਮਹਿਸੂਸ ਕਰਦਾ ਹੈ, ਇਸ ਲਈ ਉਹਨੂੰ ਇਸ ਅਵਾਰਡ ਤੋਂ ਨਵਾਜ਼ਿਆ ਗਿਆ ਹੈਗਾ। ਔਰ ਕੰਮ ਵੀ ਐਸੇ ਹੈ ਕਿ ਸੁਣ ਕੇ ਵਾਕਈ ਹਰ ਬੰਦਾ ਜਿਹੜਾ ਵਾ ਅਸ਼ ਅਸ਼ ਕਰ ਉੱਠੇ। ਜਿਹੜਾ Sikh ਵੀਰ ਸਿਰਫ ਇੱਕ ਕੰਮ ਨਹੀਂ ਕਰਨ ਦਿਆ ਹੈਗਾ, ਬਲਕਿ ਬਹੁਤ ਸਾਰੇ ਇਨਸਾਨੀ ਖਿਦਮਤ ਦੇ ਕੰਮ ਉਹਨਾਂ ਨੇ ਸ਼ੁਰੂ ਕੀਤੇ ਆ, ਜਿਹਦੇ ਵਿੱਚ ਗਰੀਬਾਂ ਦੀ ਮਦਦ ਕਰਨਾ, ਭੁੱਖਿਆਂ ਨੂੰ ਖਾਣਾ ਖਿਲਾਉਣਾ, ਬਾਰਾਂ ਸੌ ਬੱਚੀਆਂ ਦੀ ਉਹਨਾਂ ਨੇ ਸ਼ਾਦੀ ਕੀਤੀ, ਫਿਰ ਚੋਲਿਸਤਾਨ ਦੇ ਵਿੱਚ ਨਲਕੇ ਲਵਾਉਂਦੇ ਨੇ। ਇਹ ਚਾਰੋਂ ਹੀ ਕੰਮ ਜਿਹੜੇ ਆ ਇਹ ਬਹੁਤ ਹੀ ਵਧੀਆ ਕੰਮ ਹੈਗੇ ਆ। ਹਾਂ, ਕਿਉਂਕਿ ਮੈਂ ਇਹ ਸਮਝਦੀ ਹਾਂ ਕਿ ਇਸ ਤੋਂ ਵੱਧ ਕੇ ਇਨਸਾਨੀਅਤ ਦੀ ਖਿਦਮਤ ਹੋਰ ਕੋਈ ਹੋ ਨਹੀਂ ਸਕਦੀ ਕਿ ਤੁਸੀਂ ਕਿਸੇ ਭੁੱਖੇ ਦਾ ਢਿੱਡ ਭਰ ਦੇਵੋ, ਫਿਰ ਗਰੀਬਾਂ ਦੀ ਮਦਦ ਕਰਨਾ, ਜਿਹੜੇ ਕਿ ਸਫੈਦ ਪੋਸ਼ ਲੋਕ ਹੈ, ਲੋਕਾਂ ਅੱਗੇ ਹੱਥ ਨਹੀਂ ਫੈਲਾਉਂਦੇ, ਤੁਸੀਂ ਖਾਮੋਸ਼ੀ ਨਾਲ ਉਹਨਾਂ ਦੀ ਮਦਦ ਕਰੋ ਕਿ ਕਿਸੇ ਦੂਸਰੇ ਨੂੰ ਪਤਾ ਵੀ ਨਾ ਚੱਲੇ ਔਰ ਉਹਨਾਂ ਦੀ ਇੱਜ਼ਤ ਜਿਹੜੀ ਹੈ ਉਹ ਉਸੇ ਤਰ੍ਹਾਂ ਬਣੀ ਰਵੇ। ਔਰ ਦੂਸਰਾ ਬਾਰਾਂ ਸੌ ਬੱਚੀਆਂ ਦੀ ਸ਼ਾਦੀ ਕਰਨਾ, ਮੈਂ ਕਹਿੰਦੀ ਹਾਂ ਕਿ ਬਾਰਾਂ ਸੌ ਬੱਚੀਆਂ ਨਹੀਂ ਬਲਕਿ ਬਾਰਾਂ ਸੌ ਫੈਮਲੀਜ਼, ਬਾਰਾਂ ਸੌ ਖਾਨਦਾਨ ਕਿ ਜਿਹੜਾ ਅਗਰ ਅਸੀਂ ਕੈਲਕੂਲੇਸ਼ਨ ਕਰੀਏ ਤੇ ਬਹੁਤ ਜ਼ਿਆਦਾ ਲੋਕ ਬਣ ਜਾਂਦੇ ਹੈ, ਔਰ ਉਹ ਇੰਨੇ ਜ਼ਿਆਦਾ ਲੋਕਾਂ ਦੀ ਖੁਸ਼ੀ ਦਾ ਸਬਬ ਬਣੇ, ਬਾਇਸ ਬਣੇ, ਉਹਨਾਂ ਦੇ ਚਿਹਰਿਆਂ ਤੇ ਉਹਨਾਂ ਨੇ ਖੁਸ਼ੀ ਲਿਆਂਦੀ, ਉਹਨਾਂ ਦੀ ਮੁਸ਼ਕਲ ਪਰੇਸ਼ਾਨੀ ਦੂਰ ਕੀਤੀ, ਉਹ ਬੱਚੀਆਂ ਨੂੰ ਇੱਜ਼ਤ ਆਬਰੂ ਦੇ ਨਾਲ ਉਹਨਾਂ ਦੀ ਸ਼ਾਦੀ ਕਰਵਾਈ, ਜਿਸ ਤਰ੍ਹਾਂ ਕਿ ਰਸਮੋ ਰਿਵਾਜ ਹੁੰਦੇ ਆ ਬਿਲਕੁਲ ਉਸ ਦੇ ਮੁਤਾਬਕ ਸ਼ਾਨੋ ਸ਼ੌਕਤ ਨਾਲ ਉਹਨਾਂ ਦੀ ਸ਼ਾਦੀ ਕੀਤੀ। ਉਹ ਲੋਕਾਂ ਦਾ Sikh ਕੌਮ ਬਾਰੇ ਕੀ ਇੰਪੈਕਟ ਹੋਏਗਾ, ਕੀ ਸੋਚਦੇ ਹੋਏਗੇ, ਤੁਸੀਂ ਇਹਦਾ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਹ ਉਹਨਾਂ ਦੀ ਨਜ਼ਰਾਂ ਦੇ ਵਿੱਚ Sikh ਕੌਮ ਇੱਕ ਐਸੀ ਕੌਮ ਹੈ ਕਿ ਜਿਹੜੀ ਇਨਸਾਨੀਅਤ ਦਾ ਸਭ ਤੋਂ ਜ਼ਿਆਦਾ ਦੁੱਖ ਤਕਲੀਫ ਮਹਿਸੂਸ ਕਰਦੀ ਔਰ ਇਨਸਾਨੀਅਤ ਦੇ ਖਿਦਮਤ ਵਾਸਤੇ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਫਿਰ ਚੋਲਿਸਤਾਨ ਦੇ ਵਿੱਚ ਨਲਕੇ ਲਵਾ ਕੇ ਜਿਹੜੀ ਖਿਦਮਤ ਕੀਤੀ ਹੈ ਚੋਲਿਸਤਾਨ ਦੇ ਲੋਕਾਂ ਵਾਸਤੇ, ਮੈਂ ਸਮਝਨੀ ਹਾਂ ਇਹ ਇਸ ਦਾ ਜਿੰਨਾ ਜ਼ਿਆਦਾ ਪ੍ਰਚਾਰ ਕੀਤਾ ਜਾਵੇ ਓਨਾ ਹੀ ਘੱਟ ਹੈ, ਔਰ ਇਹੋ ਜਿਹੀਆਂ Video ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਤੇ ਵਾਇਰਲ ਕਰਨੀਆਂ ਚਾਹੀਦੀਆਂ, ਕਿਉਂਕਿ ਉਹ ਲੋਕ ਜਿਹੜੇ ਇਹ ਕਹਿੰਦੇ ਆ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਨਾਲ ਸਲੂਕ ਚੰਗਾ ਨਹੀਂ ਕੀਤਾ ਜਾਂਦਾ ਹੈਗਾ, ਉਹਨਾਂ ਵਾਸਤੇ ਇਹ ਖਾਸ ਤੌਰ ਤੇ ਮੈਸੇਜ ਹੈ ਕਿ ਦੇਖੋ, Sikh ਸਰਦਾਰ ਵੀ ਕਹਿ ਰਿਹਾ ਹੈ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਨੂੰ ਵੀ ਆਈ ਪੀ ਪ੍ਰੋਟੋਕੋਲ ਮਿਲਦਾ ਹੈਗਾ, ਬਹੁਤ ਜ਼ਿਆਦਾ ਇੱਜ਼ਤ ਮਾਨ ਸਨਮਾਨ ਦਿੱਤਾ ਜਾਂਦਾ ਹੈਗਾ ਵੈ, ਹਰ ਉਹਨਾਂ ਦੇ ਵਧੀਆ ਤੇ ਚੰਗੇ ਕੰਮ ਨੂੰ ਸਲਾਹਿਆ ਜਾਂਦਾ ਹੈਗਾ ਵੈ। ਇਹ ਪੈਗਾਮ ਉਹਨਾਂ ਸਾਰਿਆਂ ਵਾਸਤੇ ਹੈ, ਔਰ ਇਸ ਇਸ ਤਰ੍ਹਾਂ ਦੀਆਂ Video ਭਾਈਚਾਰਕ ਸਾਂਝ ਨੂੰ ਵੀ ਵਧਾਉਂਦੀਆਂ, ਆਪਸੀ ਪਿਆਰ ਮੁਹੱਬਤ ਨੂੰ ਵੀ ਵਧਾਉਂਦੀਆਂ ਹੈਗੀਆਂ ਵੈ। ਔਰ ਮੈਨੂੰ ਤੇ ਇਹ Video ਬਹੁਤ ਹੀ ਜ਼ਿਆਦਾ ਵਧੀਆ ਲੱਗੀ। ਵੀਰੋ, ਤੁਹਾਡਾ ਇਸ Video ਬਾਰੇ ਕੀ ਖਿਆਲ ਹੈਗਾ, ਕਮੈਂਟ ਕਰਕੇ ਲਾਜ਼ਮੀ ਦੱਸਿਆ ਜੇ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ Video ਦੇ ਨਾਲ। ਅੱਲਾ ਹਾਫਿਜ਼।